ਜੀ ਆਹ ਲਓ ਚਾਹ।
ਚਾਹ ਤਾਂ ਠੀਕ ਹੈ।
ਹਾਂਜੀ।
ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲੈ।
ਹਾਂਜੀ।
ਡੇਢ ਵਜੇ ਸਹੀ ਰੋਟੀ ਟੇਬਲ ਤੇ ਲੱਗੀ ਹੋਣੀ ਚਾਹੀਦੀ ਹੈ।
ਠੀਕ ਹੈ, ਠੀਕ।
ਨਹੀਂ ਤਾਂ?
ਨਹੀਂ ਨਹੀਂ, ਲੱਗੀ ਹੋਊਗੀ, ਲੱਗੀ ਹੋਊਗੀ, ਠੀਕ ਹੈ।
ਹਾਂ।
ਹਾਂਜੀ, ਬਣਾ ਲਓ।
ਚੱਲ। ਹਾਂ, ਆਪਾਂ ਪੂਰੀ ਦਬਕਾ ਕੇ ਰੱਖੀ ਦੀ ਹੈ। ਮੈਨੂੰ ਪਤਾ ਪਹਿਲੇ ਦੋ ਮਹੀਨਿਆਂ ਚ ਰੋਹਬ ਪਾ ਲਿਆ ਪਾ ਲਿਆ, ਨਹੀਂ ਬਾਅਦ ਚ ਤਾਂ ਸਾਰੀ ਉਮਰ ਤੀਵੀਂ ਦੇ ਥੱਲੇ ਲੱਗ ਕੇ ਰਹਿਣਾ ਪੈਣਾ। ਆਉਂਦੀ ਹੈ ਪਾਣੀ ਲਈ। ਚੱਲ ਮੈਂ ਤੈਨੂੰ ਫੇਰ ਕਰਦਾ।
ਆਹ ਲਓ ਪਾਣੀ।
ਇੱਕ ਗੱਲ ਮੇਰੀ ਹੋਰ ਸੁਣ ਲੈ, ਸ਼ਾਮ ਨੂੰ ਸਾਢੇ ਪੰਜ ਵਜੇ ਮੈਨੂੰ ਸਲਾਦ, ਬਰਫ਼ ਤੇ ਠੰਡਾ ਪਾਣੀ ਟੇਬਲ ਤੇ ਪਿਆ ਮਿਲਣਾ ਚਾਹੀਦਾ।
ਠੀਕ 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 ਹੈ ਜੀ।
ਸਮਝ ਗਈ ਨਾ?
ਹਾਂਜੀ।
ਨਹੀਂ ਤਾਂ ਇੱਕ ਗੱਲ ਦਾ ਹੋਰ ਧਿਆਨ ਰੱਖੀਂ।
ਹਾਂਜੀ।
ਸਵੇਰੇ ਨੌਂ ਵਜੇ ਮੈਂ ਜਾਣਾ ਬਾਹਰ ਤੇ ਸਾਢੇ ਸੱਤ ਵਜੇ ਬਾਥਰੂਮ 'ਚ ਗਰਮ ਪਾਣੀ ਦੀ ਬਾਲਟੀ ਭਰੀ ਹੋਣੀ ਚਾਹੀਦੀ ਹੈ।
ਠੀਕ ਹੈ, ਹਾਂਜੀ।
ਨਹੀਂ ਤਾਂ?
ਕੀ ਨਹੀਂ ਤਾਂ? ਕੀ ਨਹੀਂ ਤਾਂ ਕੀ? ਹਾਂ, ਕੀ ਨਹੀਂ ਤਾਂ? ਰੋਜ਼ ਹੀ ਨਹੀਂ ਤਾਂ, ਨਹੀਂ ਤਾਂ, ਦਸ ਹੀ ਵਜੇ ਨਹੀਂ ਤਾਂ ਕੀ?
ਨਹੀਂ ਤਾਂ- ਨਹੀਂ ਤਾਂ ਮੈਂ ਠੰਡੇ ਪਾਣੀ ਨਾਲ ਨਹਾ ਕੇ ਵਗ ਜੂ, ਹੋਰ ਕੀ।